ਮਾਤਾ ਜੀ ਦਾ ਜਨਮ ਹੈ ਜਿਹੜਾ ਉਹ ਰੋਹਤਾਸ ਨਗਰ ਦੇ ਵਿੱਚ ਹੋਇਆ। ਰੋਹਤਾਸ ਪਾਕਿਸਤਾਨ ਦੇ, ਜ਼ਿਲ੍ਹਾ ਜੇਹਲਮ ਪਾਕਿਸਤਾਨ ਦੇ ਵਿੱਚ। ਇਹ ਰੋਹਤਾਸ ਜਿਹੜਾ ਇਸ ਧਰਤੀ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਵਿੱਤਰ ਕੀਤਾ। ਜਦੋਂ ਮਹਾਰਾਜ ਜੀ ਉਦਾਸੀਆਂ ਤੇ ਸੀ ਨਾ, ਕਾਬਲ ਕੰਧਾਰ ਵੱਲੀ ਗਏ, ਉਧਰੋਂ ਉਦਾਸੀਆਂ ਤੋਂ ਮੁੜਦੇ ਮਹਾਰਾਜ ਜੀ ਰੋਹਤਾਸ ਆਏ। ਉੱਥੇ ਨੇੜੇ ਇੱਕ ਕਿਸੇ ਵਿਦਵਾਨ ਨੇ ਲਿਖਿਆ ਕਿ ਬਾਲ ਗੁੰਦਾਈ ਦਾ ਟਿੱਲਾ ਸੀ। ਜਦੋਂ ਮਹਾਰਾਜ ਜੀ ਉੱਧਰ ਉਸ ਇਲਾਕੇ ਵਿੱਚ ਗਏ ਤੇ ਉੱਥੇ ਇੱਕ ਸਿੱਖ ਸੀ ਮਹਾਰਾਜ ਜੀ ਦਾ ਸ਼ਰਧਾਲੂ, ਉਹਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ ਸੀ ਕਿ ਮਹਾਰਾਜ ਜੀ ਸਾਡੇ ਨਗਰ ਚੱਲੋ, ਸਾਡੇ ਨਗਰ ਦਾ ਵੀ ਭਲਾ ਕਰੋ। ਤਾਂ ਮਹਾਰਾਜ ਜੀ ਉਸ ਨਗਰ ਵਿੱਚ ਗਏ। ਉਸ ਨਗਰ ਦਾ ਨਾਂ ਸੀ ਰੋਹਤਾਸ। ਤੇ ਜਦੋਂ ਉੱਥੇ ਗਏ ਨਾ ਮਹਾਰਾਜ, ਤੇ ਉੱਥੋਂ ਦੀਆਂ ਸੰਗਤਾਂ ਨੇ ਫਿਰ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਇੱਥੇ ਜਿਹੜਾ ਪਾਣੀ ਆ ਨਾ ਬਹੁਤ ਖਾਰਾ, ਵੀ ਵਰਤਣਯੋਗ ਪਾਣੀ ਨਹੀਂ ਹੈਗਾ ਇੱਥੇ। ਪਾਣੀ ਦੀ ਘਾਟ ਵੀ ਬੜੀ ਸੀ ਉਸ ਇਲਾਕੇ 'ਚ, ਤੇ ਜਿੱਥੇ ਪਾਣੀ ਆ ਖਾਰਾ, ਵੀ ਪਾਣੀ ਜਿਹੜਾ ਵਰਤਣਯੋਗ ਨਹੀਂ। ਤਾਂ ਮਹਾਰਾਜ ਜੀ ਦੀ ਨੂੰ ਬੇਨਤੀ ਜਦੋਂ ਕੀਤੀ ਤੇ ਮਹਾਰਾਜ ਜੀ ਨੇ ਉੱਥੋਂ ਇੱਕ ਪੱਥਰ ਹਟਾ ਕੇ ਚਸ਼ਮਾ ਚਲਾਇਆ ਤੇ ਉੱਥੇ ਸਥਾਨ ਜਿਹੜਾ ਬਣਿਆ ਮਹਾਰਾਜ ਦੀ ਯਾਦ ਵਿੱਚ, ਉਹਨੂੰ ਚੋਹਾ ਸਾਹਿਬ ਜਾਂ ਚੋਆ ਸਾਹਿਬ ਕਹਿੰਦੇ ਆ। ਅੱਜ ਵੀ ਕਹਿੰਦੇ ਕਿ ਉਹ ਉੱਥੋਂ ਠੰਡਾ ਮਿੱਠਾ ਜਲ ਨਿਕਲਦਾ ਤੇ ਸਾਰਾ ਨਗਰ ਰੋਹਤਾਸ ਜਿਹੜਾ ਵੇ ਉਹ ਸਾਰਾ ਨਗਰ ਜਲ ਵਰਤਦਾ। ਜਿਵੇਂ ਆਪਾਂ ਜਾਂਦੇ ਨਾਨਕ ਝੀਰਾ ਸਾਹਿਬ, ਜਿਹੜੀਆਂ ਸੰਗਤਾਂ ਹਜੂਰ ਸਾਹਿਬ ਗਈਆਂ ਉਹਨਾਂ ਨੇ ਦਰਸ਼ਨ ਕੀਤੇ ਉਹਨੇ ਨਾਨਕ ਝੀਰਾ ਸਾਹਿਬ ਦੇ ਕਰਨਾਟਕਾ ਦੇ ਵਿੱਚ, ਤੇ ਉੱਥੇ ਵੀ ਦੇਖੋ ਜਲ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਕੱਢਿਆ ਤੇ ਅੱਜ ਨਿਰੰਤਰ ਚੱਲ ਰਿਹਾ ਤੇ ਲੋਕ ਉੱਥੋਂ ਦੇ ਉੱਥੋਂ ਦਾ ਜਲ ਵਰਤਦੇ ਆ, ਪੀਣ ਵਾਸਤੇ ਲੈ ਕੇ ਜਾਂਦੇ ਭਰ ਭਰ ਕੇ। ਐਂ ਚੋਹਾ ਸਾਹਿਬ, ਚੋਹਾ ਸਾਹਿਬ ਜਿਹੜਾ ਰੋਹਤਾਸ ਦੇ ਵਿੱਚ ਆ ਨਾ, ਉੱਥੇ ਮਹਾਰਾਜ ਜੀ ਦਾ ਸਥਾਨ ਬਣਿਆ ਤੇ ਉੱਥੇ ਹੀ ਜਿਹੜੇ ਭਾਈ ਰਾਮੂ ਜੀ, ਭਾਈ ਰਾਮੂ ਜੀ ਰਹਿੰਦੇ ਸੀ। ਇਹ ਵੀ ਸਿੱਖੀ ਨਾਲ ਜੁੜੇ ਹੋਏ, ਮਹਾਰਾਜ ਦੇ ਚਰਨਾਂ ਨਾਲ ਜੁੜੇ ਹੋਏ। ਇਹਨਾਂ ਦੇ ਭਾਈ ਰਾਮੂ ਜੀ ਦੀ ਧਰਮ ਪਤਨੀ ਦਾ ਨਾਂ ਸੀ ਜਸਦੇਵੀ ਜਾਂ ਜਸਦੇਈ ਵੀ ਲਿਖਿਆ। ਇਹਨਾਂ ਦੇ ਘਰ ਵਿੱਚ ਔਲਾਦ ਨਹੀਂ ਹੈਗੀ ਸੀ ਕੋਈ। ਜਦੋਂ ਔਲਾਦ ਨਾ ਹੋਈ, ਇਹ ਸੇਵਾ ਕਰਦੇ ਉੱਥੇ ਚੋਆ ਸਾਹਿਬ, ਸੰਗਤਾਂ ਨੂੰ ਲੰਗਰ ਪ੍ਰਸ਼ਾਦਾ ਪਾਣੀ ਛਕਾਉਣਾ, ਸੇਵਾ ਕਰਨੀ। ਕਹਿੰਦੇ ਇੱਕ ਵਾਰ ਇਹ ਅਨੰਦਪੁਰ ਸਾਹਿਬ ਆਏ ਮਹਾਰਾਜ ਦੇ ਚਰਨਾਂ ਵਿੱਚ। ਪਹਿਲਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਮੇਂ ਵੀ ਆਉਂਦੇ ਰਹੇ। ਫਿਰ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸ਼ਹੀਦ ਹੋ ਗਏ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਆਏ। ਜਦੋਂ ਮਹਾਰਾਜ ਦੇ ਚਰਨਾਂ ਵਿੱਚ ਆਏ ਤੇ ਅਰਦਾਸ ਬੇਨਤੀ ਕੀਤੀ, ਇਹ ਪੋਠੋਹਾਰ ਦੀ ਸੰਗਤ ਨਾਲ ਮਿਲ ਕੇ ਆਏ ਸੀ। ਤਾਂ ਭਾਈ ਉਹਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਭਾਈ ਰਾਮੂ ਜੀ ਨੇ ਕਿ ਮਹਾਰਾਜ ਸਾਡੇ ਘਰ ਵਿੱਚ ਕੋਈ ਧੀ ਪੁੱਤ ਨਹੀਂ ਹੈਗਾ ਤੇ ਕਿਰਪਾ ਕਰੋ ਸਾਡੇ ਘਰ ਵਿੱਚ ਕੋਈ ਧੀ ਪੁੱਤ ਹੋ ਜਾਵੇ। ਤੇ ਅਰਦਾਸ ਕੀਤੀ ਵੀ ਜਿਹੜਾ ਕਿ ਪਹਿਲਾ ਬੱਚਾ ਹੋਵੇਗਾ ਨਾ ਮਹਾਰਾਜ ਜੀ, ਆਪ ਜੀ ਦੇ ਚਰਨਾਂ ਵਿੱਚ ਅਸੀਂ ਭੇਟਾ ਕਰਾਂਗੇ। ਕਹਿੰਦੇ ਸਮਾਂ ਪਾ ਕੇ ਫਿਰ ਇਹਨਾਂ ਦੇ ਘਰੇ ਇੱਕ ਪੁੱਤਰੀ ਨੇ ਜਨਮ ਲਿਆ, ਤੇ ਜਦੋਂ ਪੁੱਤਰੀ ਨੇ ਜਨਮ ਲਿਆ ਨਾ, ਤੇ ਪਰਿਵਾਰ ਵਿੱਚ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ ਤੇ ਨਾਮ ਰੱਖਿਆ ਸਾਹਿਬ ਦੇਵਾਂ। ਸਾਹਿਬ ਦਾ ਅਰਥ ਮਾਲਕ, ਦੇਵਾਂ ਦਾ ਅਰਥ ਕਿ ਸਾਹਿਬ ਨੂੰ ਦੇਣੀ ਆ ਇਹ। ਜਾਂ ਕਈਆਂ ਨੇ ਵਿਦਵਾਨਾਂ ਨੇ ਸਾਹਿਬ ਦੇਵੀ ਵੀ ਲਿਖਿਆ, ਸਾਹਿਬ ਦੇਵੀ, ਵੀ ਸਾਹਿਬ ਨੇ ਦਿੱਤੀ ਆ ਸਾਨੂੰ, ਮਾਲਕ ਨੇ ਦਿੱਤੀ, ਮਾਲਕ ਕੋਲੋਂ ਮੰਗੀ, ਕਿਉਂਕਿ ਇਸ ਦੇ ਘਰ ਦੇ ਵਿੱਚ ਕੋਈ ਘਾਟਾ ਨਹੀਂ ਨਾ। ਮਹਾਰਾਜ ਕਹਿੰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਕੀ ਨਹੀਂ ਹੈਗਾ ਮਹਾਰਾਜ ਦੇ ਘਰ ਵਿੱਚ? ਗੱਲ ਤਾਂ ਭਾਵਨਾ ਦੀ ਹੈ ਨਾ। ਉਹੀ ਪਹਿਲਾਂ ਗੱਲ ਕੀਤੀ ਵੀ ਸ਼ਰਧਾ ਵਾਲੀ ਅੱਖ ਹੋਵੇ ਤੇ ਸਿੱਖੀ ਦੇ ਕੰਨ ਹੋਣ ਸੁਣਨ ਵਾਲੇ, ਤਾਂ ਗੁਰੂ ਬਖਸ਼ਿਸ਼ਾਂ ਕਰ ਹੀ ਦਿੰਦਾ। ਭਾਈ ਰਾਮੂ ਦੇ ਮਨ ਵਿੱਚ ਸ਼ਰਧਾ ਸੀ, ਅਰਦਾਸ ਕੀਤੀ ਹੈ, ਨਾਂ ਰੱਖਿਆ ਸਾਹਿਬ ਦੇਵਾਂ। ਤੇ ਛੋਟੀ ਹੁੰਦੀ ਨੂੰ ਦੇਖੋ ਮਾਤਾ ਜੀ ਨੂੰ ਸਾਰੇ ਮਾਤਾ ਜੀ ਕਹਿਣ ਲੱਗ ਪਏ, ਸਾਰਾ ਇਲਾਕਾ, ਕਿਉਂਕਿ ਸਾਰਿਆਂ ਨੂੰ ਸੰਗਤ ਨੂੰ ਪਤਾ ਲੱਗ ਗਿਆ ਕਿ ਇਹ ਮਾਲਕ ਨੂੰ ਦੇਣਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਭੇਟਾ ਕਰਨੀ ਹੈ। ਤੇ ਸਾਰੇ ਸਤਿਕਾਰ ਨਾਲ ਮਾਤਾ ਜੀ ਕਹਿਣ ਲੱਗ ਪਏ। ਹੁਣ ਛੋਟੇ ਹੁੰਦੇ ਚੌਂਕੜਾ ਮਾਰ ਕੇ ਬੈਠਦੇ, ਬੜਾ ਲੰਮਾ ਸਮਾਂ, ਅੱਠ ਅੱਠ ਘੰਟੇ ਚੌਂਕੜਾ ਮਾਰ ਕੇ ਰੱਖਦੇ ਮਾਤਾ ਸਾਹਿਬ ਜੀ, ਸਿਮਰਨ ਕਰਦੇ ਰਹਿੰਦੇ, ਬਾਣੀ ਪੜ੍ਹਦੇ। ਬਾਣੀ ਇੰਨੀ ਇੰਨਾ ਮਿੱਠੀ ਬੋਲੀ ਉਹਨਾਂ ਦੀ, ਇੰਨੀ ਮਿਠਾਸ ਜ਼ੁਬਾਨ ਦੇ ਵਿੱਚ। ਜਦੋਂ ਮਾਤਾ ਜੀ ਕਹਿੰਦੇ ਬਾਣੀ ਪੜ੍ਹਦੇ ਸੀ ਨਾ, ਸੰਗਤਾਂ ਵਾਰ-ਵਾਰ ਕਹਿੰਦੀਆਂ ਕਿ ਸਾਨੂੰ ਬਾਣੀ ਸੁਣਾਓ, ਸਾਨੂੰ ਬਾਣੀ ਸੁਣਾਓ, ਵੀ ਇੰਨੀ ਮਿਠਾਸ ਸੀ ਮਾਤਾ ਜੀ ਦੀ ਰਸਨਾ ਦੇ। ਫਿਰ ਕਹਿੰਦੇ ਜਦੋਂ ਤਕਰੀਬਨ ਅਠਾਰਾਂ ਕੁ ਸਾਲ ਦੀ ਉਮਰ ਹੋਈ, ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਖਾਲਸਾ ਸਾਜਿਆ, ਅੰਮ੍ਰਿਤ ਛਕਾਇਆ, ਜਿਹੜੇ ਸਾਲ, ਉਸ ਤੋਂ ਅਗਲੇ ਸਾਲ ਦੀ ਗੱਲ ਹੈ, ਘਰ ਦੇ ਵਿੱਚ ਗੱਲ ਚੱਲੀ। ਪਿਤਾ ਜੀ ਕਹਿਣ ਲੱਗੇ ਵੀ ਆਪਾਂ ਪਤਾ ਨਹੀਂ ਗੁਰੂ ਮਹਾਰਾਜ ਇਹਨਾਂ ਨੂੰ ਪ੍ਰਵਾਨ ਕਰਨ ਕਿ ਨਾ ਕਰਨ, ਵੀ ਰਿਸ਼ਤੇ ਦੀ ਗੱਲ ਚੱਲੀ, ਵੀ ਰਿਸ਼ਤਾ ਲੱਭੀਏ ਕੋਈ। ਪਰ ਮਾਤਾ ਸਾਹਿਬ ਦੇਵਾਂ ਜੀ ਕਹਿਣ ਲੱਗੇ ਆਪਣੇ ਪਿਤਾ ਨੂੰ ਕਿ ਪਿਤਾ ਜੀ, ਜੋ ਤੁਸੀਂ ਪ੍ਰਣ ਕੀਤਾ ਨਾ ਉਸ ਤੇ ਪੱਕੇ ਰਹੋ, ਮੈਂ ਆਪਣਾ ਮਾਲਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਮਝ ਚੁੱਕੀ ਹਾਂ ਬਸ, ਵੀ ਮੈਂ ਹੁਣ ਕਿਤੇ ਹੋਰ ਦੂਜੀ ਥਾਂ ਵਿਆਹ ਨਹੀਂ ਕਰਾਵਾਂ, ਮੇਰੇ ਬਾਰੇ ਤੁਸੀਂ ਨਾ ਸੋਚੋ, ਮੈਂ ਤਾਂ ਉਹਨਾਂ ਦੇ ਚਰਨਾਂ ਦੀ ਦਾਸੀ ਬਣ ਕੇ ਰਵਾਂਗੀ ਬਸ। ਫਿਰ ਕਹਿੰਦੇ ਸਾਰੀ ਸੰਗਤ ਪੋਠੋਹਾਰ ਦੀ ਇਕੱਠੀ ਹੋ ਕੇ ਅਨੰਦਪੁਰ ਸਾਹਿਬ ਆਈ। ਇਹ ਯਾਨੀ ਕਿ ਸਤਾਰਾਂ ਸੌ ਛਪੰਜਾ ਬਿਕਰਮੀ ਸੰਮਤ, ਜਿਹਨੂੰ ਆਪਾਂ ਈਸਵੀ ਸੰਨ ਸੋਲਾਂ ਸੌ ਨੜਿਨਵੇਂ ਕਹਿ ਦਈਏ, ਸੋਲਾਂ ਸੌ ਨੜਿਨਵੇਂ ਚ ਮਹਾਰਾਜ ਜੀ ਨੇ ਖਾਲਸਾ ਸਾਜਿਆ। ਉਸ ਤੋਂ ਇੱਕ ਸਾਲ ਬਾਅਦ ਵਿੱਚ ਸਤਾਰਾਂ ਸੌ ਸੰਨ ਦੇ ਵਿੱਚ ਮਾਤਾ ਜੀ ਮਾਤਾ ਜੀ ਦਾ ਪਰਿਵਾਰ ਸ੍ਰੀ ਅਨੰਦਪੁਰ ਸਾਹਿਬ ਆਇਆ। ਜਦੋਂ ਪਰਿਵਾਰ ਸਾਰਾ ਅਨੰਦਪੁਰ ਸਾਹਿਬ ਆਇਆ ਤੇ ਉੱਥੇ ਅਨੰਦਪੁਰ ਸਾਹਿਬ ਭਾਈ ਮਣੀ ਸਿੰਘ ਜੀ ਨੂੰ ਮਿਲੇ।
ਤੇ ਉਹ ਪੋਠੋਹਾਰ ਦੇ ਇਲਾਕੇ ਦੇ ਇੱਕ ਸਿੱਖ ਸੀ ਜੋ ਸੇਵਾ ਕਰਦੇ ਸੀ ਉੱਥੇ, ਉਹਨਾਂ ਨੂੰ ਸਾਰੀ ਗੱਲ ਦੱਸੀ। ਮਹਾਰਾਜ ਦਾ ਦਰਬਾਰ ਸਜਿਆ ਤੇ ਭਾਈ ਰਾਮੂ ਜੀ ਨੇ ਹੱਥ ਜੋੜ ਕੇ ਖੜੇ ਹੋ ਕੇ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਅਰਦਾਸ ਕੀਤੀ ਸੀ ਤੁਹਾਡੇ ਚਰਨਾਂ ਵਿੱਚ ਕਿ ਸਾਡੇ ਘਰ ਵਿੱਚ ਕੋਈ ਔਲਾਦ ਨਹੀਂ ਸੀ, ਜੇ ਪਹਿਲੀ ਔਲਾਦ ਹੋਵੇਗੀ ਤਾਂ ਅਸੀਂ ਤੁਹਾਡੇ ਚਰਨਾਂ ਵਿੱਚ ਭੇਟਾ ਕਰਾਂਗੇ। ਮਹਾਰਾਜ, ਤੁਸੀਂ ਸਾਨੂੰ ਇਹ ਪੁੱਤਰੀ ਦੀ ਦਾਤ ਦਿੱਤੀ, ਇਹ ਪੁੱਤਰੀ ਜਿਹੜੀ ਹੁਣ ਅਸੀਂ ਤੁਹਾਡੇ ਚਰਨਾਂ ਵਿੱਚ ਭੇਟਾ ਕਰਨੀ, ਇਹਨੂੰ ਪ੍ਰਵਾਨ ਕਰ ਲਓ। ਤਾਂ ਮਹਾਰਾਜ ਜੀ ਕਹਿਣ ਲੱਗੇ ਵੀ ਅਸੀਂ ਹੁਣ ਗ੍ਰਹਿਸਥ ਧਰਮ ਨਹੀਂ ਅਪਣਾਉਣਾ, ਕਿਉਂਕਿ ਦੋ ਆਨੰਦ ਕਾਰਜ ਮਹਾਰਾਜ ਜੀ ਦੇ ਹੋ ਚੁੱਕੇ ਸੀ ਪਹਿਲਾਂ, ਮਾਤਾ ਸੁੰਦਰੀ ਜੀ ਦੇ ਨਾਲ ਤੇ ਮਾਤਾ ਜੀਤੋ ਜੀ ਦੇ ਨਾਲ। ਮਹਾਰਾਜ ਕਹਿਣ ਲੱਗੇ ਅਸੀਂ ਹੁਣ ਜਿਹੜਾ ਹੈ ਗ੍ਰਹਿਸਥ ਧਰਮ ਨਹੀਂ ਅਪਣਾਉਣਾ, ਅਸੀਂ ਕਾਰਜ ਕਰਨੇ ਪੰਥ ਦੇ ਵਾਸਤੇ ਕੁਝ। ਤਾਂ ਭਾਈ ਰਾਮੂ ਜੀ ਉਦਾਸ ਹੋ ਗਏ। ਫਿਰ ਭਾਈ ਮਣੀ ਸਿੰਘ ਜੀ, ਪੋਠੋਹਾਰ ਦੀ ਸੰਗਤ ਸਾਰੀ ਖੜੀ ਹੋ ਕੇ ਕਹਿਣ ਲੱਗੀ, ਮਹਾਰਾਜ ਇਹਦਾ ਰਿਸ਼ਤਾ ਫਿਰ ਕੌਣ ਲਵੇਗਾ? ਵੀ ਸਾਰੇ ਇਹਨੂੰ ਮਾਤਾ ਜੀ ਕਹਿੰਦੇ, ਪੋਠੋਹਾਰ ਦੇ ਇਲਾਕੇ ਦੀ ਸਾਰੀ ਸੰਗਤ ਇਹਨਾਂ ਨੂੰ ਮਾਤਾ ਜੀ ਕਹਿੰਦੇ ਆ, ਇਹਦਾ ਫਿਰ ਰਿਸ਼ਤਾ ਕੌਣ ਲਵੇਗਾ? ਕਿਸੇ ਨੇ ਨਹੀਂ ਲੈਣਾ। ਫਿਰ ਮੇਰੀ ਪੁੱਤਰੀ, ਭਾਈ ਰਾਮੂ ਜੀ ਕਹਿੰਦੇ ਮੇਰੀ ਪੁੱਤਰੀ ਦਾ ਕੀ ਬਣੇਗਾ ਮਹਾਰਾਜ? ਫਿਰ ਭਾਈ ਮਨੀ ਸਿੰਘ ਜੀ ਹੋਰ ਸੰਗਤਾਂ ਨੇ ਜਦੋਂ ਬੇਨਤੀ ਕੀਤੀ, ਮਹਾਰਾਜ ਕਹਿਣ ਲੱਗੇ ਵੀ ਆਪਣੀ ਪੁੱਤਰੀ ਨੂੰ ਪੁੱਛੋ ਵੀ ਮੇਰਾ ਆਤਮਾ ਦੇ ਤੌਰ ਤੇ ਸੰਬੰਧ ਹੋਵੇਗਾ, ਸਰੀਰਕ ਸੰਬੰਧ ਨਹੀਂ ਇਹਦੇ ਨਾਲ ਕੋਈ ਹੋਵੇਗਾ। ਜੇ ਤੁਹਾਡੀ ਪੁੱਤਰੀ ਨੂੰ ਇਹ ਪ੍ਰਵਾਨ ਹੈ ਤਾਂ ਅਸੀਂ ਇੱਕ ਮਨਜ਼ੂਰ ਕਰ ਲੈਂਦੇ, ਪ੍ਰਵਾਨ ਕਰ ਲੈਂਦੇ। ਜਦੋਂ ਮਾਤਾ ਸਾਹਿਬ ਦੇਵਾ ਨੂੰ ਪੁੱਛਿਆ, ਉਹ ਕਹਿਣ ਲੱਗੇ ਠੀਕ ਹੈ, ਮੈਂ ਸਾਰੀ ਉਮਰ ਆਤਮਾ ਦੇ ਸੰਬੰਧ ਕਰਕੇ ਜੀਵਾਂਗੀ। ਤਾਂ ਹੀ ਦੇਖੋ ਇਤਿਹਾਸ ਦੇ ਵਿੱਚ ਵੀ ਤੇ ਜਿਹੜੀਆਂ ਮੁਸਲਮਾਨਾਂ ਦੀਆਂ ਲਿਖਤਾਂ ਨੇ ਨਾ, ਉਹਨਾਂ ਵਿੱਚ ਮਾਤਾ ਸਾਹਿਬ ਨੂੰ ਕੁਵਾਰਾ ਡੋਲਾ ਲਿਖਿਆ ਵੀ ਕੁਵਾਰਾ ਡੋਲਾ। ਫਿਰ ਦੇਖੋ ਆਨੰਦ ਕਾਰਜ ਹੋਇਆ, ਭਾਈ ਸੱਦੂ ਤੇ ਮੱਦੂ ਰਬਾਬੀ ਸੀ, ਉਹਨਾਂ ਨੇ ਕੀਰਤਨ ਕੀਤਾ। ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ ਵਿੱਚੋਂ ਬਾਬਾ ਰਾਮ ਕੋਇਰ ਜੀ, ਜਿਨ੍ਹਾਂ ਦਾ ਨਾਮ ਅੰਮ੍ਰਿਤ ਛਕ ਕੇ ਗੁਰਬਖਸ਼ ਸਿੰਘ ਹੋਇਆ, ਉਹਨਾਂ ਨੇ ਲਾਵਾਂ ਦਾ ਪਾਠ ਕੀਤਾ। ਸਾਰੀ ਕਿਰਿਆ ਜਿਹੜੀ ਆਨੰਦ ਕਾਰਜ ਦੀ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ ਦੇ ਵਿੱਚ ਬਾਬਾ ਰਾਮ ਕੋਇਰ ਜੀ ਉਹਨਾਂ ਵੱਲੋਂ ਨਿਭਾਈ ਗਈ। ਫਿਰ ਮਾਤਾ ਗੁਜਰ ਕੌਰ ਜੀ ਜਿਹੜੇ ਸੀ ਉਹ ਲੈ ਕੇ ਗਏ ਆਪਣੇ ਮਹਿਲਾਂ ਦੇ ਵਿੱਚ, ਜਿੱਥੇ ਮਹਾਰਾਜ ਜੀ ਦੇ ਸਾਰੇ ਮਹਿਲ ਰਹਿੰਦੇ ਸੀ। ਹੁਣ ਮਾਤਾ ਜੀ ਨੇ ਪ੍ਰਣ ਕੀਤਾ, ਮਾਤਾ ਸਾਹਿਬ ਕੌਰ ਨੇ, ਵੀ ਜਿੰਨਾ ਚਿਰ ਮੈਂ ਆਪਣੇ ਮਾਲਕ ਦੇ ਦਰਸ਼ਨ ਨਹੀਂ ਕਰ ਲੈਂਦੀ ਓਨਾ ਚਿਰ ਕੁਝ ਖਾਵਾਂਗੀ ਨਹੀਂ, ਪੀਵਾਂਗੀ ਨਹੀਂ। ਫਿਰ ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਵਾਨ ਤੋਂ ਵਿਹਲੇ ਹੋ ਕੇ ਮਾਤਾ ਜੀ ਦੇ ਕੋਲ ਜਾਇਆ ਕਰਦੇ। ਮਾਤਾ ਜੀ ਨੇ ਇੱਕ ਪਲੰਘ ਵਿਛਾਇਆ ਹੁੰਦਾ, ਉਸ ਪਲੰਘ ਤੇ ਮਹਾਰਾਜ ਜੀ ਨੂੰ ਬਿਠਾ ਕੇ ਸਤਿਗੁਰਾਂ ਦੇ ਚਰਨ ਧੋਂਦੇ, ਮਾਤਾ ਜੀ ਆਪ ਕੋਲ ਬੈਠਦੇ, ਫਿਰ ਪ੍ਰਸ਼ਾਦਾ ਛਕਾਉਂਦੇ, ਪ੍ਰਸ਼ਾਦਾ ਛਕਾ ਕੇ ਫਿਰ ਆਪ ਛਕਿਆ ਕਰਦੇ। ਤੇ ਮਹਾਰਾਜ ਰੋਜ਼ ਜਾਂਦੇ, ਰੋਜ਼ ਜਾਇਆ ਕਰਦੇ। ਉਧਰੋਂ ਮਾਤਾ ਜੀਤੋ ਜੀ ਜਿਹੜੇ ਸੀ ਉਹ ਅਕਾਲ ਚਲਾਣਾ ਕਰ ਗਏ।
ਮਾਤਾ ਸੁੰਦਰੀ ਦੇ ਜਿਹੜੇ ਦੋ ਵੱਡੇ ਸਾਹਿਬਜ਼ਾਦੇ ਸੀ ਬਾਬਾ ਅਜੀਤ ਸਿੰਘ ਜੀ, ਮਾਤਾ ਸੁੰਦਰੀ ਜਿਹੜੇ ਨੇ ਨਾ ਵੱਡੇ ਮਹਿਲ, ਉਹਨਾਂ ਦੇ ਸਾਹਿਬਜ਼ਾਦੇ ਸੀ ਬਾਬਾ ਅਜੀਤ ਸਿੰਘ ਜੀ। ਮਾਤਾ ਜੀਤੋ ਜੀ ਜਿਹੜੇ ਆ, ਉਹਨਾਂ ਦੇ ਦੋ ਉਹਨਾਂ ਦੇ ਤਿੰਨ ਸਾਹਿਬਜ਼ਾਦੇ ਸੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਹੁਣ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਛੋਟੇ ਸੀ ਬਹੁਤ, ਤਕਰੀਬਨ ਉਹਨਾਂ ਦੀ ਉਮਰ ਸਾਡੇ ਵਿਦਵਾਨਾਂ ਨੇ ਕਿਸੇ ਨੇ ਢਾਈ ਸਾਲ, ਕਿਸੇ ਨੇ ਤਿੰਨ ਸਾਲ ਦੀ ਲਿਖੀ ਹੈ ਵੀ ਇੰਨੀ ਕੁ ਉਮਰ ਸੀ ਉਹਨਾਂ ਦੀ। ਬੱਚੇ ਹੀ ਸੀ, ਛੋਟੇ ਜਿਹੇ ਬੱਚੇ ਸੀ ਅਜੇ। ਹੁਣ ਮਾਤਾ ਜੀਤਾ ਜੀ ਅਕਾਲ ਚਲਾਣਾ ਕਰ ਗਏ, ਮਾਤਾ ਸੁੰਦਰੀ ਜੀ ਨੇ ਤੇ ਮਾਤਾ ਸਾਹਿਬ ਦੇਵਾ ਜੀ ਉਹਨਾਂ ਨੂੰ ਪਾਲਦੇ ਆ। ਹੁਣ ਜਦੋਂ ਉਹਨਾਂ ਨੂੰ ਪਾਲਦੇ ਆ, ਨਹਾਉਂਦੇ ਆ, ਧਵਾਉਂਦੇ ਆ, ਉਹਨਾਂ ਦਾ ਖਿਆਲ ਰੱਖਦੇ, ਪ੍ਰਸ਼ਾਦਾ ਪਾਣੀ ਛਕਾਉਂਦੇ, ਤੇ ਮਾਤਾ ਸਾਹਿਬ ਦੇਵਾਂ ਦੇ ਮਨ ਵਿੱਚ ਵੀ ਆ ਗਿਆ, ਕਿਉਂਕਿ ਇਸਤਰੀ ਸੀ ਨਾ ਇੱਕ ਇਸਤਰੀ ਉਦੋਂ ਤੱਕ ਆਪਣੇ ਆਪ ਨੂੰ ਸੰਪੂਰਨ ਨਹੀਂ ਮੰਨਦੀ ਜਿੰਨਾ ਚਿਰ ਉਹ ਆਪਣੀ ਕੁੱਖ ਤੋਂ ਕਿਸੇ ਨੂੰ ਜਨਮ ਨਹੀਂ ਦਿੰਦੀ। ਇਹ ਇੱਕ ਸੱਚਾਈ ਆ। ਇਸਤਰੀ ਓਨਾ ਚਿਰ ਆਪਣੇ ਆਪ ਨੂੰ ਸੰਪੂਰਨ ਨਹੀਂ ਮੰਨਦੀ। ਹੁਣ ਮਾਤਾ ਜੀ ਜਦੋਂ ਬੱਚਿਆਂ ਨੂੰ ਵੇਖਦੇ ਤੇ ਮਨ ਵਿੱਚ ਆਇਆ ਵੀ ਮੇਰੀਆਂ ਭੈਣਾਂ ਦੇ ਬੱਚੇ ਨੇ, ਜੇ ਮੇਰੀ ਕੁੱਖ ਤੋਂ ਵੀ ਕੋਈ ਬੱਚਾ ਜਨਮ ਲੈਂਦਾ, ਮੇਰਾ ਵੀ ਬੱਚਾ ਹੁੰਦਾ ਤੇ ਮੈਂ ਵੀ ਇਸ ਤਰ੍ਹਾਂ ਹੀ ਉਹਨੂੰ ਪਾਲਣਾ ਪੋਸਣਾ ਕਰਦੀ। ਹੁਣ ਮਨ ਵਿੱਚ ਵਿਚਾਰ ਆ ਗਿਆ। ਕਲਗੀਧਰ ਪਾਤਸ਼ਾਹ ਦੀਵਾਨ ਦੀ ਸਮਾਪਤੀ ਤੋਂ ਬਾਅਦ ਆਏ, ਮਹਾਰਾਜ ਜੀ ਨੂੰ ਬਿਠਾਇਆ ਪਲੰਘ ਦੇ ਉੱਤੇ, ਚਰਨ ਧਵਾਏ ਸਤਿਗੁਰਾਂ ਦੇ, ਪ੍ਰਸ਼ਾਦਾ ਪਾਣੀ ਛਕਾਇਆ, ਪਰ ਮਾਤਾ ਜੀ ਦਾ ਚਿਹਰਾ ਵੇਖਿਆ। ਮਹਾਰਾਜ ਜੀ ਕਹਿਣ ਲੱਗੇ, ਕੀ ਗੱਲ ਹੈ ਸਾਹਿਬ ਦੇਵਾਂ, ਵੀ ਅੱਜ ਚਿਹਰਾ ਤੇਰਾ ਬੜਾ ਉਦਾਸ ਹੈ। ਮਹਾਰਾਜ ਦੀ ਇੰਨੀ ਕਹਿਣ ਦੀ ਗੱਲ ਸੀ, ਅੱਖਾਂ ਵਿੱਚੋਂ ਹੰਝੂ ਵਗਣ ਲੱਗ ਪਏ, ਰੋਣ ਲੱਗ ਗਏ ਮਾਤਾ ਜੀ। ਮਾਤਾ ਜੀ ਕਹਿਣ ਲੱਗੇ, ਮੇਰੇ ਸੁਆਮੀ, ਮੇਰੇ ਮਾਲਕ ਜੀ, ਮੇਰੀਆਂ ਭੈਣਾਂ ਦੇ ਪੁੱਤਰ ਨੇ, ਮਾਤਾ ਸੁੰਦਰੀ ਜੀ ਦੇ ਪੁੱਤਰ ਸੀ, ਮਾਤਾ ਜੀਤੋ ਜੀ ਦੇ ਪੁੱਤਰ ਵੀ ਮੇਰੀਆਂ ਭੈਣਾਂ ਦੇ ਪੁੱਤਰ ਨੇ, ਪਰ ਮੇਰੇ ਮਨ ਵਿੱਚ ਵੀ ਇਹ ਵਿਚਾਰ ਹੈ ਵੀ ਮੇਰੀ ਕੁੱਖ ਤੋਂ ਵੀ ਕੋਈ ਬੱਚਾ ਜਾਂ ਬੱਚੀ ਜਨਮ ਲਵੇ। ਮਹਾਰਾਜ ਜੀ ਨੇ ਉੱਥੇ ਕਿਹਾ, ਮਾਤਾ ਸਾਹਿਬ ਦੇਵਾ ਨੂੰ ਕਹਿਣ ਲੱਗੇ ਵੀ ਸਰੀਰਕ ਸੰਬੰਧ ਜਿਹੜਾ ਨਾ, ਸਰੀਰਕ ਸੰਬੰਧ ਨਾਲ ਪੈਦਾ ਹੋਇਆ ਪੁੱਤਰ ਜਾਂ ਧੀ ਬਹੁਤਾ ਸਮਾਂ ਨਹੀਂ ਰਹਿੰਦੇ, ਇੱਕ ਦਿਨ ਸੰਸਾਰ ਚੋਂ ਚਲੇ ਜਾਂਦੇ ਨੇ। ਠੀਕ ਹੈ, ਤੂੰ ਆਪਣੇ ਮਨ ਵਿੱਚ ਇਹ ਮਨੋਰਥ ਉਠਾਇਆ ਵੀ ਇਸ ਤਰ੍ਹਾਂ ਦੇ ਮਨ ਵਿੱਚ ਇਹ ਇੱਛਾ ਜਾਗਦੀ ਹੈ ਵੀ ਤੂੰ ਇਹ ਮਨੋਰਥ ਭਲਾ ਉਠਾਇਆ, ਪਰ ਕਹਿੰਦੇ ਤੈਨੂੰ ਇਹੋ ਜਿਹਾ ਪੁੱਤਰ ਤੇਰੀ ਝੋਲੀ ਵਿੱਚ ਪਾਵਾਂਗੇ, ਰਹਿੰਦੀ ਦੁਨੀਆ ਤੱਕ ਤੇਰਾ ਵੀ ਨਾਂ ਰਵੇਗਾ, ਜਿੰਨਾ ਚਿਰ ਉਹ ਪੁੱਤਰ ਰਵੇਗਾ ਤੇਰਾ ਨਾਂ ਰਵੇਗਾ ਤੇ ਉਹ ਪੁੱਤਰ ਵੀ ਸਦਾ ਵਾਸਤੇ ਅਟਲ ਰਵੇਗਾ। ਫਿਰ ਉੱਥੇ ਮਹਾਰਾਜ ਜੀ ਨੇ ਭਰੇ ਦੀਵਾਨ ਸਜਾਇਆ। ਭਰੇ ਦੀਵਾਨ ਵਿੱਚ ਇਹ ਕਿਹਾ ਸੀ ਕਿ ਮਾਤਾ ਸਾਹਿਬ ਦੇਵਾ ਨੂੰ ਕਿਹਾ, ਸਾਹਿਬ ਦੇਵਾ, ਅੱਜ ਤੋਂ ਤੇਰਾ ਪੁੱਤਰ ਖਾਲਸਾ ਜਿਹੜਾ ਮੈਂ ਸਾਜਿਆ ਨਾ, ਇਹ ਖਾਲਸਾ ਤੇਰਾ ਪੁੱਤਰ ਹੈ।
ਸਾਰੀ ਸੰਗਤ ਨੂੰ ਮਹਾਰਾਜ ਨੇ ਕਿਹਾ ਕਿ ਖਾਲਸਾ ਜੀ, ਅੱਜ ਤੋਂ ਤੁਹਾਡੀ ਜਿਹੜੀ ਮਾਂ ਮਾਤਾ ਸਾਹਿਬ ਦੇਵ ਦੇਵਾਂ ਕੌਰ ਹੈ। ਤਾਂ ਹੀ ਜਦੋਂ ਦੇਖੋ ਆਪਾਂ ਅੰਮ੍ਰਿਤ ਛਕਦੇ ਆ ਨਾ ਪੰਜਾਂ ਪਿਆਰਿਆਂ ਦੇ ਪਾਸੋਂ, ਤੇ ਉਦੋਂ ਸਾਡਾ ਨਵਾਂ ਜਨਮ ਹੁੰਦਾ। ਇੱਕ ਜਨਮ ਤਾਂ ਸਾਨੂੰ ਮਾਤਾ ਪਿਤਾ ਨੇ ਦਿੱਤਾ, ਪਰ ਇੱਕ ਜਨਮ ਸਾਡਾ ਗੁਰੂ ਘਰ ਵਿੱਚ ਹੁੰਦਾ। ਜਦੋਂ ਅੰਮ੍ਰਿਤ ਛਕਦੇ ਹਾਂ ਉਦੋਂ ਸਾਡਾ ਇੱਕ ਜਨਮ ਹੁੰਦਾ। ਤੇ ਜਦੋਂ ਉਦੋਂ ਜਨਮ, ਫਿਰ ਜਨਮ ਤਾਂ ਹੋ ਗਿਆ ਗੁਰੂ ਘਰ ਦੇ ਵਿੱਚ, ਫਿਰ ਮਾਤਾ ਪਿਤਾ ਕੌਣ? ਤਾਂ ਪੰਜ ਪਿਆਰੇ ਸਾਹਿਬਾਨ ਉਦੋਂ ਕਹਿੰਦੇ ਵੀ ਧਰਮ ਦੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਧਰਮ ਦੇ ਮਾਤਾ ਮਾਤਾ ਸਾਹਿਬ ਦੇਵਾਂ ਕੌਰ ਜੀ ਜਿਹੜੇ ਨੇ ਉਹ ਖਾਲਸੇ ਦੇ ਮਾਤਾ ਪਿਤਾ ਨੇ। ਉਦੋਂ ਤੋਂ ਫਿਰ ਮਾਤਾ ਸਾਹਿਬ ਦੇਵਾਂ ਕੌਰ ਜੀ ਖਾਲਸੇ ਦੇ ਮਾਤਾ ਬਣ ਗਏ। ਉਹਨਾਂ ਨੇ ਤਕਰੀਬਨ ਸਾਡੇ ਵਿਦਵਾਨ ਕਹਿੰਦੇ ਛਿਆਹਠ ਸਾਲ, ਛਿਆਹਠ ਸਤਾਹਠ ਸਾਲ ਜ਼ਿੰਦਗੀ ਭੋਗੀ ਮਾਤਾ ਜੀ ਨੇ। ਪਰ ਦੇਖੋ ਉਹਨਾਂ ਨੇ ਸ਼ਰਧਾ ਭਾਵਨਾ ਦੇ ਨਾਲ ਉਹ ਬਚਨ ਪੁਗਾਏ, ਅਨੰਦਪੁਰ ਸਾਹਿਬ ਛੱਡਿਆ। ਟੂਕ ਮਾਤਰ ਹੀ ਮੈਂ ਉਹਨਾਂ ਦਾ ਜ਼ਿਕਰ ਕਰਦੇ ਹਾਂ ਥੋੜੇ ਜਿਹੇ ਸਥਾਨਾਂ ਦਾ। ਅਨੰਦਪੁਰ ਸਾਹਿਬ ਛੱਡਿਆ ਮਹਾਰਾਜ ਜੀ, ਉੱਥੋਂ ਫਿਰ ਮੁਕਤਸਰ ਸਾਹਿਬ ਦਾ ਜੰਗ ਲੜ ਕੇ ਦਮਦਮਾ ਸਾਹਿਬ ਗਏ। ਮਾਤਾ ਜੀ ਜਿਹੜੇ ਸੀ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾਂ ਕੌਰ ਜੀ ਭਾਈ ਮਣੀ ਸਿੰਘ ਜੀ ਨਾਲ ਦਿੱਲੀ ਚਲੇ ਗਏ ਸੀ ਜਦੋਂ ਪਰਿਵਾਰ ਵਿਛੋੜਾ ਹੁੰਦਾ। ਦਮਦਮਾ ਸਾਹਿਬ ਆ ਕੇ ਮੇਲ ਹੁੰਦਾ, ਫਿਰ ਦਮਦਮਾ ਸਾਹਿਬ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾਂ ਕੌਰ ਜੀ ਆਉਂਦੇ ਆ। ਉਹ ਪੁੱਛਦੇ ਨੇ ਕਿ ਮਹਾਰਾਜ ਜੀ ਨੂੰ ਕਿ ਮਹਾਰਾਜ ਸਾਡੇ ਲਾਲ ਨਹੀਂ ਨਜ਼ਰ ਆਉਂਦੇ, ਪੰਜ ਪਿਆਰੇ ਨਹੀਂ ਨਜ਼ਰ ਆਉਂਦੇ, ਕਿੱਥੇ ਆ? ਕਿਉਂਕਿ ਪੰਜ ਪਿਆਰਿਆਂ ਦੇ ਚੋਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੋ ਬਚੇ ਸੀ, ਉਹ ਚਲੇ ਗਏ ਔਰੰਗਾਬਾਦ ਨੂੰ ਔਰੰਗਜ਼ੇਬ ਨੂੰ ਜਫਰਨਾਮਾ ਦੇਣ। ਤਿੰਨ ਸਿੰਘ ਪੰਜਾਂ ਪਿਆਰਿਆਂ 'ਚ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਚਮਕੌਰ ਦੀ ਗੜੀ 'ਚ ਸ਼ਹੀਦ ਹੋ ਗਏ। ਵੀ ਮਹਾਰਾਜ ਤੁਹਾਡੇ ਕੋਲ ਸੱਜੇ ਹੱਥ ਬੈਠਿਆ ਕਰਦੇ ਸੀ ਪੰਜ ਪਿਆਰੇ, ਤੁਸੀਂ ਉਹਨਾਂ ਨੂੰ ਬਿਠਾਉਂਦੇ ਸੀ ਦਰਬਾਰ ਦੇ ਵਿੱਚ, ਉਹ ਨਹੀਂ ਨਜ਼ਰ ਆਉਂਦੇ। ਫਿਰ ਚਾਰੇ ਪੁੱਤਰ ਤੁਹਾਡੇ ਬੈਠਦੇ ਸੀ ਦਰਬਾਰ ਦੇ ਵਿੱਚ, ਉਹ ਨਹੀਂ ਨਜ਼ਰ ਆਉਂਦੇ। ਉੱਥੇ ਮਹਾਰਾਜ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਪਿਆ ਲੀਖ ਜੀਵਤ ਲੱਖ ਹਜ਼ਾਰ। ਵੀ ਇਹਨਾਂ ਪੁੱਤਰਾਂ ਤੋਂ ਮੈਂ ਆਪਣੇ ਪੁੱਤਰ ਵਾਰ ਦਿੱਤੇ, ਕੀ ਹੋ ਗਿਆ ਜੇ ਚਾਰ ਚਲੇ ਗਏ, ਲੱਖਾਂ ਹੀ ਪੁੱਤਰ ਮੇਰੇ ਜਿਉਂਦੇ ਨੇ। ਫਿਰ ਮਾਤਾ ਜੀ ਉੱਥੇ ਕੋਈ ਸਮਾਂ ਰਹੇ, ਉੱਥੋਂ ਮਹਾਰਾਜ ਜੀ ਨੇ ਕਿਹਾ ਕਿ ਅਸੀਂ ਹੁਣ ਦੱਖਣ ਨੂੰ ਜਾਣਾ। ਮਾਤਾ ਜੀ ਉਹਨਾਂ ਨੂੰ ਦਿੱਲੀ ਭੇਜ ਦਿੱਤਾ। ਮਹਾਰਾਜ ਜੀ ਇੱਧਰੋਂ ਦੱਖਣ ਨੂੰ ਜਾਣ ਲੱਗਿਆ, ਫਿਰ ਦਿੱਲੀ ਆਗਰੇ ਗਏ ਮਹਾਰਾਜ। ਆਗਰੇ ਫਿਰ ਮਾਤਾ ਜੀ ਨਾਲ ਮਿਲਾਪ ਹੋਇਆ। ਮਾਤਾ ਜੀ ਨੇ ਫਿਰ ਮਹਾਰਾਜ ਕਹਿਣ ਲੱਗੇ ਹੁਣ ਅਸੀਂ ਦੱਖਣ ਚਲੇ ਜਾਣਾ, ਤੁਸੀਂ ਇੱਥੇ ਰਹੋ। ਮਾਤਾ ਸੁੰਦਰੀ ਜੀ ਨੂੰ ਕਿਹਾ, ਮਾਤਾ ਸੁੰਦਰੀ ਜੀ ਦਿੱਲੀ ਰਹੇ। ਮਾਤਾ ਸਾਹਿਬ ਦੇਵਾਂ ਨੂੰ ਕਹਿੰਦੇ, ਸਾਹਿਬ ਦੇਵਾਂ ਤੂੰ ਵੀ ਇੱਥੇ ਰਹਿਣਾ ਆਪਣੀ ਭੈਣ ਕੋਲੇ। ਪਰ ਮਾਤਾ ਸਾਹਿਬ ਦੇਵਾਂ ਹੱਥ ਜੋੜ ਕੇ ਕਹਿੰਦੀ, ਸੁਆਮੀ ਜੀ ਬਹੁਤ ਸਮਾਂ ਹੋ ਗਿਆ, ਤੁਹਾਡੇ ਤੋਂ ਬਿਨਾਂ ਮੈਂ ਰਹਿ ਨਹੀਂ ਸਕਦੀ, ਮਰ ਜਾਵਾਂਗੀ ਮੈਂ ਤਾਂ।
ਵੀ ਮੇਰਾ ਤਾਂ ਪ੍ਰਾਣ ਵੀ ਨਹੀਂ ਨਿਭਦਾ, ਵੀ ਮੈਂ ਮਰ ਜਾਵਾਂਗੀ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਨੂੰ ਨਾਲ ਲੈ ਚੱਲੋ। ਮਹਾਰਾਜ ਕਹਿੰਦੇ ਵੀ ਜਿਹੜਾ ਪਿੰਡ ਤੇ ਅਸੀਂ ਜਾਣਾ ਨਾ, ਰਸਤੇ ਬੜੇ ਕਠਿਨ ਨੇ, ਜੰਗਲਾਂ ਵਿੱਚ ਦੀ ਲੰਘਣਾ ਪੈਣਾ, ਦੁੱਖ ਮੁਸੀਬਤਾਂ ਆਉਣਗੀਆਂ, ਥਕਾਵਟ ਆਊ, ਕਈ ਕੁਛ ਹੋਣਾ, ਵੀ ਤੁਹਾਡੇ ਤੋਂ ਝੱਲਿਆ ਨਹੀਂ ਜਾਣਾ। ਪਰ ਮਾਤਾ ਜੀ ਹੱਥ ਜੋੜ ਕੇ ਕਹਿੰਦੇ, ਨਹੀਂ ਸਵਾਮੀ ਜੀ, ਮੇਰੇ ਮਾਲਕ ਜੀ, ਮੈਂ ਦੁੱਖ ਝੱਲ ਲਵਾਂਗੀ, ਸਭ ਕੁਝ ਝੱਲਾਂਗੀ, ਰਸਤੇ ਦੀਆਂ ਥਕਾਵਟਾਂ ਰੁਕਾਵਟਾਂ ਸਾਰੀਆਂ ਝੱਲ ਲਵਾਂਗੀ, ਪਰ ਤੁਹਾਡੇ ਬਿਨਾਂ ਮੈਂ ਰਹਿ ਨਹੀਂ ਸਕਦੀ, ਮੈਨੂੰ ਨਾਲ ਲੈ ਕੇ ਚੱਲੋ। ਫਿਰ ਮਾਤਾ ਜੀ ਨੂੰ ਉੱਥੋਂ ਨਾਲ ਲੈ ਕੇ ਮਹਾਰਾਜ ਸਫ਼ਰ ਕਰਦੇ ਹੋਏ, ਜਿੱਥੇ ਅੱਜ ਆਪਾਂ ਸੱਚਖੰਡ ਸਾਹਿਬ ਦੇ ਦਰਸ਼ਨ ਕਰਦੇ, ਜਿਹੜੀ ਧਰਤੀ ਨੰਦੇੜ ਦੀ ਧਰਤੀ, ਉੱਥੇ ਮਹਾਰਾਜ ਜੀ ਪਹੁੰਚਦੇ ਜਿੱਥੇ ਹੀਰਾ ਘਾਟ ਗੁਰਦੁਆਰਾ ਸਾਹਿਬ ਹੈ, ਬ੍ਰਾਹਮਣਵਾੜਾ ਨਗਰ ਆ, ਉੱਥੇ ਨੇੜੇ ਹੀ ਹੀਰਾ ਘਾਟ ਗੁਰਦੁਆਰਾ ਸਾਹਿਬ, ਉੱਥੇ ਮਹਾਰਾਜ ਜੀ ਨੇ ਆਸਣ ਲਾਇਆ ਆਪਣਾ ਪਹਿਲਾਂ ਜਾ ਕੇ। ਫਿਰ ਉੱਥੇ ਨੇੜੇ ਹੀ ਮਹਾਰਾਜ ਮਾਤਾ ਜੀ ਮਹਾਰਾਜ ਜੀ ਉੱਥੇ ਦੀਵਾਨ ਸਜਾਉਂਦੇ। ਇੱਕ ਦਿਨ ਮਾਤਾ ਜੀ ਜੰਗਲ ਵਿੱਚ ਚਲੇ ਗਏ, ਉੱਥੇ ਜਾ ਕੇ ਆਸਣ ਲਾ ਲਿਆ ਸਮਾਧੀ। ਸਿੰਘ ਕਹਿਣ ਲੱਗੇ, ਮਹਾਰਾਜ ਜੀ ਮਾਤਾ ਜੀ ਪਤਾ ਨਹੀਂ ਕਿੱਥੇ ਚਲੇ ਗਏ। ਮਹਾਰਾਜ ਕਹਿੰਦੇ ਦੇਖੋ ਭਾਲ ਕਰੋ ਉਹਨਾਂ ਦੀ। ਜਦੋਂ ਸਿੰਘਾਂ ਨੇ ਭਾਲਿਆ ਤੇ ਜਿੱਥੇ ਅੱਜ ਮਾਤਾ ਜੀ ਦਾ ਗੁਰਦੁਆਰਾ ਸਾਹਿਬ ਹੈ ਨਾ ਬਣਿਆ ਹੋਇਆ ਮੁਕਟ ਨਗਰ ਦੇ ਵਿੱਚ, ਮਾਤਾ ਜੀ ਦਾ, ਮਾਤਾ ਸਾਹਿਬ ਦੇਵਾਂ ਕੌਰ ਜੀ ਦਾ ਸਥਾਨ ਹੈ, ਜੋ ਪ੍ਰਬੰਧ ਹੈਗਾ ਨਿਹੰਗ ਸਿੰਘਾਂ ਦੇ ਕੋਲੇ ਆ, ਉਹ ਸਥਾਨ ਦੇ ਉੱਤੇ ਮਾਤਾ ਜੀ ਬੈਠੇ ਹੋਏ ਸੀ ਸਮਾਧੀ ਲਾ ਕੇ। ਮਹਾਰਾਜ ਜੀ ਨੂੰ ਜਾ ਕੇ ਦੱਸਿਆ, ਮਹਾਰਾਜ ਜੀ ਮਾਤਾ ਤਾਂ ਸਮਾਧੀ ਲੀਨ ਨੇ। ਮਹਾਰਾਜ ਕਹਿਣ ਲੱਗੇ ਇਹਨਾਂ ਦਾ ਤਪ ਸਥਾਨ ਆ ਪਿਛਲੇ ਜਨਮ ਦਾ, ਇਹ ਬੈਠੇ ਰਹਿਣ ਦਿਓ। ਕਹਿੰਦੇ ਤਿੰਨ ਚਾਰ ਦਿਨ ਸਮਾਧੀ 'ਚ ਰਹੇ। ਫਿਰ ਮਾਤਾ ਜੀ ਦਾ ਉੱਥੇ ਹੀ ਲੰਗਰ ਚੱਲ ਪਿਆ, ਮਾਤਾ ਜੀ ਉੱਥੇ ਲੰਗਰ ਚਲਾਉਣ ਲੱਗ ਪਏ, ਸਾਰੀਆਂ ਸੰਗਤਾਂ ਨੂੰ ਲੰਗਰ ਛਕਾਉਂਦੇ। ਫਿਰ ਮਹਾਰਾਜ ਹੀਰਾ ਘਾਟ ਕਥਾ ਕਰਦੇ, ਦੀਵਾਨ ਸਜਾਉਂਦੇ, ਦੁਪਹਿਰ ਦਾ ਪ੍ਰਸ਼ਾਦਾ ਆ ਕੇ ਮਾਤਾ ਜੀ ਦੇ ਕੋਲੋਂ ਛਕਿਆ ਕਰਦੇ। ਫਿਰ ਆਰਾਮ ਵੀ ਉੱਥੇ ਕਰਦੇ, ਉੱਥੇ ਮਾਤਾ ਜੀ ਦੀ ਚੱਕੀ ਵੀ ਪਈ ਹੋਈ, ਉੱਥੇ ਆਰਾਮ ਕਰਦੇ ਮਹਾਰਾਜ। ਫਿਰ ਸ਼ਾਮ ਦਾ ਦੀਵਾਨ ਜਾ ਕੇ ਹੀਰਾ ਘਾਟ ਸਜਾਇਆ ਕਰਦੇ। ਫਿਰ ਮਾਤਾ ਜੀ ਉੱਥੇ ਤਕਰੀਬਨ ਮਹਾਰਾਜ ਚੌਦਾਂ ਮਹੀਨੇ ਰਹੇ ਤੇ ਨੌ ਦਸ ਮਹੀਨੇ ਦਾ ਸਮਾਂ ਮਾਤਾ ਜੀ ਉੱਥੇ ਰਹੇ ਹਜੂਰ ਸਾਹਿਬ। ਫਿਰ ਜਦੋਂ ਮਹਾਰਾਜ ਜੀ ਨੇ ਵੇਖਿਆ ਵੀ ਸਾਡਾ ਸੱਚਖੰਡ ਜਾਣ ਦਾ ਹੁਣ ਸਮਾਂ ਆ ਗਿਆ, ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਣੀ, ਮਹਾਰਾਜ ਜੀ ਨੂੰ ਪਤਾ ਸੀ ਸਾਰਾ ਇਹ। ਫਿਰ ਮਾਤਾ ਜੀ ਨੂੰ ਮਹਾਰਾਜ ਕਹਿਣ ਲੱਗੇ ਵੀ ਸਾਹਿਬ ਦੇਵਾਂ ਤੂੰ ਦਿੱਲੀ ਚਲੀ ਜਾ ਆਪਣੀ ਭੈਣ ਕੋਲ। ਮਾਤਾ ਜੀ ਕਹਿਣ ਲੱਗੇ, ਮਹਾਰਾਜ ਵੀ ਮੈਂ ਨਹੀਂ, ਤੁਹਾਡੇ ਬਿਨਾਂ ਨਹੀਂ ਮੈਂ ਰਹਿ ਸਕਦੀ। ਮਹਾਰਾਜ ਕਹਿਣ ਲੱਗੇ ਵੀ ਮੈਂ ਹੁਣ ਸੱਚਖੰਡ ਚਲੇ ਜਾਣਾ, ਅੱਗੇ ਜਾਣਾ। ਮਾਤਾ ਜੀ ਕਹਿੰਦੇ ਮੈਨੂੰ ਵੀ ਲੈ ਚੱਲੋ ਨਾਲ, ਮੈਂ ਤੁਹਾਡੇ ਨਾਲ ਬਿਨਾਂ ਨਹੀਂ ਰਹਿ ਸਕਦੀ। ਮਹਾਰਾਜ ਕਹਿਣ ਲੱਗੇ ਨਹੀਂ, ਹਜੇ ਤੂੰ ਬਹੁਤ ਕੰਮ ਕਰਨੇ, ਜਿਹੜਾ ਤੇਰਾ ਪੁੱਤਰ ਹੈ ਨਾ ਉਹ ਹਜੇ ਬੱਚਾ ਹੈ। ਕਿਉਂਕਿ ਹਜੇ ਦੇਖੋ ਖਾਲਸਾ ਸਾਜਿਆ ਸੀ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ, ਤੇ ਸਤਿਗੁਰੂ ਜੀ ਸਤਾਰਾਂ ਸੌ ਅੱਠ ਵਿੱਚ ਸੱਚਖੰਡ ਚਲੇ ਗਏ। ਤੇ ਮਹਾਰਾਜ ਜੀ ਕਹਿਣ ਲੱਗੇ ਹਜੇ ਖਾਲਸਾ ਬੱਚਾ ਹੈ, ਉਹਨੂੰ ਬੜੀ ਲੋੜ ਹੈ ਮਾਂ ਦੀ, ਤੂੰ ਆਪਣੇ ਖਾਲਸੇ ਪੁੱਤਰ ਦਾ ਧਿਆਨ ਰੱਖਣਾ, ਮਾਂ ਮਾਂ ਬਣ ਕੇ ਤੂੰ ਉਹਨੂੰ ਪਾਲਣਾ, ਹਜੇ ਮਾਂ ਦੀ ਬੜੀ ਲੋੜ ਆ।
ਇਸ ਕਰਕੇ ਤੁਸੀਂ ਚਲੇ ਜਾਓ। ਕਹਿਣ ਲੱਗੀ ਮੇਰਾ ਪ੍ਰਣ ਕਿਵੇਂ ਨਿਭੇਗਾ, ਮੈਂ ਤੁਹਾਡੇ ਦਰਸ਼ਨ ਕਰਕੇ ਕੁਝ ਖਾਂਦੀ ਪੀਂਦੀ ਆ। ਤਾਂ ਮਹਾਰਾਜ ਜੀ ਨੇ ਛੇਵੇਂ ਪਾਤਸ਼ਾਹ ਜੀ ਦੇ ਪੰਜ ਸ਼ਸਤਰ, ਮੀਰੀ ਪੀਰੀ ਦੇ ਮਾਲਕ ਦੇ ਪੰਜ ਸ਼ਸਤਰ ਦਿੱਤੇ ਕਿ ਆਹ ਸ਼ਸਤਰ ਲੈ ਜਾਓ, ਇਹਨਾਂ ਦੀ ਧੂਫ ਬੱਤੀ ਕਰਿਓ, ਸਤਿਕਾਰ ਕਰਿਓ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹਿਓ, ਇਹਨਾਂ ਦਾ ਸਤਿਕਾਰ ਕਰਿਓ ਤੇ ਇਹਨਾਂ ਦੇ ਵਿੱਚੋਂ ਹੀ ਮੇਰੇ ਦਰਸ਼ਨ ਹੋਇਆ ਕਰਨਗੇ ਤੁਹਾਨੂੰ। ਫਿਰ ਦੋ ਪਾਲਕੀਆਂ ਮੰਗਾਈਆਂ ਗਈਆਂ, ਇੱਕ ਪਾਲਕੀ ਵਿੱਚ ਮਾਤਾ ਜੀ ਦਾ ਆਸਣ ਲੱਗਾ, ਇੱਕ ਪਾਲਕੀ ਵਿੱਚ ਸ਼ਸਤਰ ਸਜਾਏ ਗਏ। ਬਾਬਾ ਰਾਮ ਕੋਇਰ ਜੀ, ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ ਵਿੱਚੋਂ ਸੀ ਜਿਹੜੇ ਬਾਬਾ ਗੁਰਬਖਸ਼ ਸਿੰਘ ਜੀ, ਉਹਨਾਂ ਨੂੰ ਮਹਾਰਾਜ ਜੀ ਨੇ ਨਾਲ ਭੇਜਿਆ। ਹੋਰ ਸਿੱਖ ਦੇ ਕੇ ਵੀ ਇਹਨਾਂ ਨੂੰ ਦਿੱਲੀ ਜਾਓ। ਕਈਆਂ ਨੇ ਇਹ ਵੀ ਲਿਖਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੀ ਆਏ ਮਾਤਾ ਜੀ। ਕਈ ਵਿਦਵਾਨ ਇਹ ਵੀ ਲਿਖਦੇ, ਇਤਿਹਾਸ ਵਿੱਚ ਇਹ ਵੀ ਲਿਖਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਆਏ ਮਾਤਾ ਜੀ। ਮਹਾਰਾਜ ਨੇ ਕਿਹਾ ਕਿ ਇਹਨਾਂ ਨੂੰ ਦਿੱਲੀ ਛੱਡ ਦੇਣਾ ਤੁਸੀਂ, ਪਰ ਬਾਬਾ ਬੰਦਾ ਸਿੰਘ ਬਹਾਦਰ ਦਿੱਲੀ ਤੋਂ ਉਰੇ ਹੀ ਰੁਕੇ, ਦਿੱਲੀ ਨਹੀਂ ਗਏ। ਉੱਥੋਂ ਫਿਰ ਸਿੰਘਾਂ ਨੂੰ ਭੇਜਿਆ ਮਾਤਾ ਸੁੰਦਰੀ ਜੀ ਦੇ ਕੋਲ, ਮਾਤਾ ਜੀ ਨੂੰ ਨਾਲ। ਫਿਰ ਦੇਖੋ ਉੱਥੇ ਮਾਤਾ ਜੀ ਗਏ, ਮਾਤਾ ਜੀ ਨੇ ਆਸਣ ਲਾਇਆ ਮਹਾਰਾਜ ਜੀ ਦੇ ਸ਼ਸਤਰਾਂ ਦਾ, ਆਪਣਾ ਨੇਮ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਉੱਠਦੇ, ਬਾਣੀ ਪੜ੍ਹਦੇ, ਸ਼ਸਤਰਾਂ ਵਿੱਚੋਂ ਮਹਾਰਾਜ ਦੇ ਦਰਸ਼ਨ ਕਰਕੇ ਕੁਝ ਜਲ ਪਾਣੀ ਛਕਿਆ ਕਰਦੇ। ਫਿਰ ਖਾਲਸੇ ਪੰਥ ਦੇ ਨਾਂ ਕਈ ਵਾਰ ਸਿੱਖਾਂ ਦੇ ਨਾਂ ਜਿੱਥੇ ਕਿਤੇ ਖੂਹ ਦੀ ਲੋੜ ਹੁੰਦੀ, ਮਾਇਆ ਦੀ ਲੋੜ ਹੁੰਦੀ, ਸਿੱਖਾਂ ਦੇ ਨਾਂ ਹੁਕਮਨਾਮੇ ਲਿਖੇ। ਨੌ ਹੁਕਮਨਾਮੇ ਨੇ ਮਾਤਾ ਜੀ ਦੇ, ਪਰ ਉਹਨਾਂ ਵਿੱਚ ਦੇਖਿਓ ਨੌਵਾਂ ਹੁਕਮਨਾਮਿਆਂ ਦੇ ਵਿੱਚ ਨਾ ਕੁਝ ਗੱਲਾਂ ਮਾਤਾ ਜੀ ਨੇ ਵਾਰ-ਵਾਰ ਹੀ ਲਿਖੀਆਂ ਹੋਈਆਂ। ਉਹ 'ਚ ਲਿਖਦੇ ਤੁਸੀਂ ਗੁਰੂ ਗੁਰੂ ਜਪਣਾ, ਤੁਹਾਡਾ ਜਨਮ ਸੌਰੇਗਾ। ਮਹਾਰਾਜ ਮਾਤਾ ਜੀ ਨੇ ਬਚਨ ਕੀਤੇ ਵੀ ਤੁਸੀਂ ਗੁਰੂ ਗੁਰੂ ਮੇਰੇ ਖਾ ਤੁਸੀਂ ਮੇਰੇ ਫਰਜ਼ੰਦ ਪੁੱਤ ਹੋ। ਮਾਤਾ ਜੀ ਨੇ ਹਰ ਹੁਕਮਨਾਮੇ 'ਚ ਲਿਖਿਆ ਖਾਲਸਾ ਜੀ ਨੂੰ ਕਿ ਮੇਰੇ ਖਾਲਸਾ ਜੀ ਮੇਰੇ ਤੁਸੀਂ ਪੁੱਤ ਫਰਜ਼ੰਦ ਹੋ, ਵੀ ਤੁਸੀਂ ਮੇਰੇ ਪਿਆਰੇ ਪੁੱਤਰ ਹੋ ਤੇ ਤੁਸੀਂ ਗੁਰੂ ਗੁਰੂ ਜਪਣਾ, ਗੁਰੂ ਤੁਹਾਡਾ ਭਲਾ ਕਰੇਗਾ, ਤੁਹਾਡਾ ਜਨਮ ਸਵਰੇਗਾ। ਫਿਰ ਇਸ ਤਰ੍ਹਾਂ ਮਾਤਾ ਜੀ ਉੱਥੇ ਰਿਹਾ ਕਰਦੇ। ਪਰ ਇੱਕ ਦਿਨ ਕਹਿੰਦੇ ਦੇਖੋ ਮਾਤਾ ਸੁੰਦਰੀ ਜੀ ਨੇ ਨਾ ਇੱਕ ਪੁੱਤਰ ਨੂੰ ਪਾਲਿਆ ਸੀ, ਗੋਦ ਲਿਆ ਸੀ। ਮਹਾਰਾਜ ਨੇ ਕਿਹਾ ਸੀ ਇਹ ਤੁਹਾਨੂੰ ਦੁੱਖ ਦੇਵੇਗਾ। ਉਹਦੀ ਸ਼ਕਲ ਬਾਬਾ ਅਜੀਤ ਸਿੰਘ ਵਰਗੀ ਸੀ ਤੇ ਮਾਤਾ ਸੁੰਦਰੀ ਨੇ ਮੋਹ ਵਿੱਚ ਆ ਕੇ ਉਹਨੂੰ ਆਪਣਾ ਪਾਲਕ ਪੁੱਤਰ ਬਣਾ ਲਿਆ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਤੁਹਾਨੂੰ ਦੁੱਖ ਦੇਵੇਗਾ। ਉਹਨੇ ਕੀ ਕੀਤਾ, ਇੱਕ ਦਿਨ ਮਹਾਰਾਜ ਦੇ ਸ਼ਸਤਰ ਚੱਕ ਕੇ ਪਹਿਨ ਲਏ। ਮਾਤਾ ਜੀ ਨੇ ਰੋਕਿਆ, ਮਾਤਾ ਸੁੰਦਰੀ ਜੀ ਨੇ, ਸੇਵਾਦਾਰਾਂ ਨੇ ਵੀ ਰੋਕਿਆ, ਪਰ ਰੁਕੇ ਨਹੀਂ। ਤੇ ਮਾਤਾ ਸਾਹਿਬ ਜੀ ਨੇ ਰੋਕਿਆ ਤੇ ਤਲਵਾਰ ਕੱਢ ਕੇ ਮਾਤਾ ਜੀ ਨੂੰ ਮਾਰਨ ਲੱਗਾ। ਤਾਂ ਉੱਥੇ ਮਾਤਾ ਜੀ ਨੇ ਕਿਹਾ ਸੀ ਕਿ ਤੂੰ ਆਪਣੇ ਮੇਰੇ ਸੁਆਮੀ ਮੇਰੇ ਮਾਲਕ ਦੇ ਸ਼ਸਤਰਾਂ ਨੂੰ ਆਪਣੇ ਸਰੀਰ ਤੇ ਲਾਇਆ ਨਾ, ਤੂੰ ਕਮੌਤੇ ਮਰੇਗਾ। ਇਹ ਮਾਤਾ ਜੀ ਕਿਤੇ ਵੀ ਮਾਤਾ ਜੀ ਦੇਖੋ ਮਿੱਠਾ ਬੋਲਦੇ ਸੀ, ਕਦੇ ਆਪਣੀ ਜ਼ੁਬਾਨ ਵਿੱਚੋਂ ਕਿਸੇ ਨੂੰ ਇਸ ਤਰ੍ਹਾਂ ਦਾ ਸ਼ਬਦ ਨਹੀਂ ਕਦੇ ਕਿਹਾ ਸੀ, ਕੌੜਾ ਬਚਨ ਨਹੀਂ ਬੋਲਿਆ ਸੀ। ਪਰ ਮਾਤਾ ਜੀ ਨੇ ਜਦੋਂ ਦੇਖਿਆ ਕਿ ਮੇਰੇ ਪਤੀ ਦੇਵ ਦੇ ਦਿੱਤੀ ਹੋਈ ਅਮਾਨਤ ਉਹਦੀ ਬੇਅਦਬੀ ਕੀਤੀ, ਆਪਣੇ ਸਰੀਰ ਤੇ ਸਜਾ ਲਿਆ, ਤਾਂ ਮਾਤਾ ਜੀ ਨੇ ਕਹਿ ਦਿੱਤਾ ਤੂੰ ਕਮੌਤੇ ਮਰੇਗਾ। ਤੇ ਮਰਿਆ ਵੀ ਕਮੌਤੇ। ਫਰਕ ਉਹਨੇ ਬਹਾਦਰ ਸ਼ਾਹ ਨੇ ਮਾਰਿਆ ਉਹਨੂੰ, ਉਹਦੀ ਮੌਤ ਹੋਈ, ਕੇਸਾਂ ਦੀ ਬੇਅਦਬੀ ਕੀਤੀ, ਕੇਸ ਕੱਟੇ ਉਹਨੇ, ਕਮੌਤਾ ਹੋ ਕੇ ਮਰਿਆ ਸੀ।
ਫਿਰ ਮਾਤਾ ਜੀ ਜਿਹਨੇ ਦੇਖੋ ਜਦੋਂ ਸੱਚਖੰਡ ਜਾਣਾ ਸੀ ਨਾ, ਸਰੀਰ ਛੱਡਣਾ ਸੀ, ਤਿੰਨ ਦਿਨ ਪਹਿਲਾਂ ਮਾਤਾ ਜੀ ਨੇ ਦੱਸ ਦਿੱਤਾ ਵੀ ਅਸੀਂ ਹੁਣ ਚਲੇ ਜਾਣਾ ਸੰਸਾਰ ਵਿੱਚ। ਫਿਰ ਨਾਲ ਹੀ ਮਾਤਾ ਜੀ ਨੂੰ ਇਹ ਕਿਹਾ, ਮਾਤਾ ਸੁੰਦਰੀ ਜੀ ਨੂੰ ਕਿਹਾ ਕਿ ਭੈਣ ਜੀ, ਮੇਰਾ ਸੰਸਕਾਰ ਜਿਹੜਾ ਸਰੀਰ ਦਾ ਜਿੱਥੇ ਅੱਠਵੇਂ ਪਾਤਸ਼ਾਹ ਜੀ ਦਾ ਸੰਸਕਾਰ ਕੀਤਾ ਗਿਆ ਨਾ, ਉੱਥੇ ਕਰਿਓ। ਹੁਣ ਅੱਠਵੇਂ ਪਾਤਸ਼ਾਹ ਜੀ ਦਾ ਸੰਸਕਾਰ ਕਿੱਥੇ ਹੋਇਆ? ਦਿੱਲੀ ਦੇ ਵਿੱਚ। ਇੱਕ ਤਾਂ ਗੁਰਦੁਆਰਾ ਸਾਹਿਬ ਬੰਗਲਾ ਸਾਹਿਬ ਹੈ, ਉੱਥੇ ਅੱਠਵੇਂ ਪਾਤਸ਼ਾਹ ਜੀ ਰਹਿੰਦੇ ਰਹੇ। ਅੱਠਵੇਂ ਪਾਤਸ਼ਾਹ ਜੀ ਦੇ ਸਰੀਰ ਦਾ ਸੰਸਕਾਰ ਹੋਇਆ ਦਿੱਲੀ ਦੇ ਵਿੱਚ ਹੀ ਗੁਰਦੁਆਰਾ ਬਾਲਾ ਸਾਹਿਬ। ਸ਼ਾਇਦ ਦਰਸ਼ਨ ਕੀਤੇ ਹੋਣੇ ਸੰਗਤ ਨੇ ਬਾਲਾ ਸਾਹਿਬ ਦੇ, ਜੇ ਨਹੀਂ ਕੀਤੇ ਜ਼ਰੂਰ ਕਰਿਓ, ਜਾ ਕੇ ਦਰਸ਼ਨ ਕਰਕੇ ਆਇਓ। ਸਾਨੂੰ ਆਪਣੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਨੇ ਚਾਹੀਦੇ, ਸਾਨੂੰ ਇਤਿਹਾਸ ਦਾ ਪਤਾ ਲੱਗੇ। ਉੱਥੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੇ ਸਰੀਰ ਦਾ ਸੰਸਕਾਰ ਕੀਤਾ, ਥੜਾ ਬਣਿਆ ਹੋਇਆ ਉੱਥੇ ਮਹਾਰਾਜ ਜੀ ਦਾ ਪ੍ਰਕਾਸ਼। ਕਹਿਣ ਲੱਗੇ ਉਸ ਸਥਾਨ ਤੇ ਮੇਰਾ ਸੰਸਕਾਰ ਕਰਿਓ। ਫਿਰ ਮਾਤਾ ਜੀ ਅੰਮ੍ਰਿਤ ਵੇਲੇ ਉੱਠੇ, ਜਦੋਂ ਸਰੀਰ ਛੱਡਣਾ ਸੀ, ਬਾਣੀ ਪੜ੍ਹੀ, ਸੇਵਾ ਕੀਤੀ, ਸ਼ਾਸਤਰਾਂ ਵਿੱਚੋਂ ਦਰਸ਼ਨ ਕੀਤੇ ਤੇ ਅਰਦਾਸ ਕੀਤੀ ਕਿ ਹੇ ਸੁਆਮੀ ਜੀ, ਅੱਜ ਤੁਹਾਡੇ ਚਰਨਾਂ ਵਿੱਚ ਮੈਂ ਆ ਜਾਣਾ। ਮਾਤਾ ਜੀ ਕੱਪੜਾ ਲੈ ਕੇ ਸਰੀਰ ਤੇ ਪੈ ਗਏ। ਮਾਤਾ ਜੀ ਦੀ ਜੋਤ ਸੀ ਜਿਹੜੀ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਿੱਚ ਲੀਨ ਹੋ ਗਈ। ਫਿਰ ਮਾਤਾ ਜੀ ਦੇ ਸਰੀਰ ਦਾ ਸੰਸਕਾਰ ਜਿਹੜਾ ਬਾਲਾ ਸਾਹਿਬ ਕੀਤਾ ਗਿਆ। ਉਹ ਜਿਹੜੇ ਪੰਜ ਸ਼ਸਤਰ ਸੀ ਉਹ ਰਕਾਬ ਸਾਹਿਬ, ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਆ ਦਰਸ਼ਨ ਕਰਵਾਏ ਜਾਂਦੇ ਉਹਨਾਂ ਸ਼ਸਤਰਾਂ ਦੇ ਵੀ। ਤੇ ਇਸ ਤਰ੍ਹਾਂ ਮਾਤਾ ਜੀ ਨੇ ਤਕਰੀਬਨ, ਕਈ ਵਿਦਵਾਨਾਂ ਨੇ ਸਤਾਹਠ ਸਾਲ ਦਾ ਜ਼ਿਕਰ ਕੀਤਾ, ਕਿਸੇ ਨੇ ਛਿਆਹਠ ਸਾਲ ਦਾ ਜ਼ਿਕਰ ਕੀਤਾ, ਵੀ ਤਕਰੀਬਨ ਛੇ ਸੱਤ ਦਹਾਕੇ ਮਾਤਾ ਜੀ ਸੰਸਾਰ ਵਿੱਚ ਰਹੇ। ਤਾਂ ਉਹਨਾਂ ਨੇ ਪੰਥ ਨੂੰ ਸੇਧ ਦਿੱਤੀ ਤੇ ਪੰਥ ਸਾਰਾ ਹੀ ਮਾਤਾ ਜੀ ਦਾ ਸਤਿਕਾਰ ਕਰਦਾ ਰਿਹਾ ਤੇ ਨਾਲ ਪ੍ਰੇਮ ਦੇ ਨਾਲ ਮਾਤਾ ਜੀ ਨੂੰ ਯਾਦ ਕਰਦਾ, ਖਾਲਸਾ ਆਪਣੀ ਮਾਂ ਕਹਿ ਕੇ ਬੁਲਾਉਂਦਾ। ਇਸ ਕਰਕੇ ਮਾਤਾ ਜੀ ਦਾ ਜਿਹੜਾ ਜਨਮ ਦਿਨ ਹੋਣ ਕਰਕੇ ਆਪਾਂ ਜਿਹੜੇ ਅੱਜ ਇੱਥੇ ਸਮਾਗਮ ਕੀਤੇ ਆ, ਮਹਾਰਾਜ ਜੀ ਸਾਡੇ ਸਾਰਿਆਂ ਤੇ ਕਿਰਪਾ ਕਰਨ, ਆਪਦੇ ਦਰੋਂ ਘਰੋਂ ਗੁਰਸਿੱਖੀ ਵਾਲਾ ਜੀਵਨ ਬਖਸ਼ਣ, ਆਪਣੇ ਚਰਨਾਂ ਕਮਲਾਂ ਦੀ ਪ੍ਰੀਤੀ ਬਖਸ਼ਣ, ਪਿਆਰ ਬਖਸ਼ਣ। ਅਸੀਂ ਵੀ ਮਹਾਰਾਜ ਦੇ ਉੱਤੇ ਸ਼ਰਧਾ ਭਾਵਨਾ ਰੱਖੀਏ, ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਮਹਾਰਾਜ ਸਾਨੂੰ ਸਿੱਖੀ ਵਾਲੇ ਕੰਨ ਦਿਓ ਕਿ ਅਸੀਂ ਤੁਹਾਡੀ ਗੱਲ ਨੂੰ, ਤੁਹਾਡੇ ਬਚਨਾਂ ਨੂੰ ਸੁਣ ਸਕੀਏ, ਤੇ ਸ਼ਰਧਾ ਵਾਲੀਆਂ ਅੱਖਾਂ ਦੇ ਦਿਓ ਸਾਨੂੰ ਤਾਂ ਕਿ ਅਸੀਂ ਆਪ ਜੀ ਦੇ ਦਰਸ਼ਨ ਕਰ ਸਕੀਏ। ਕਿਉਂਕਿ ਮਹਾਰਾਜ ਕਹਿੰਦੇ ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਦੇਖਿਆ ਸੁਣਿਆ ਉਹ ਮੁੜ ਕੇ ਗਰਭ ਜੂਨੀ ਵਿੱਚ ਨਹੀਂ ਆਉਂਦੇ, ਜੰਮਣ ਮਰਨ ਉਹਨਾਂ ਦਾ ਕੱਟਿਆ ਜਾਂਦਾ। ਸੋ ਮਹਾਰਾਜ ਸਾਡੇ ਸਾਰਿਆਂ ਤੇ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਰੋਮ ਰੋਮ ਕਰਕੇ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਸਤਸੰਗਤ ਕਰਨ ਦਾ ਸਮਾਂ ਬਖਸ਼ਿਆ। ਮਹਾਰਾਜ ਸਾਰਿਆਂ ਤੇ ਮਿਹਰਾਮਤ ਕਰਨ ਦਿਓ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।